ਸਾਰੇ ਅੰਦੋਲਨਕਾਰੀ ਸਾਥੀਓ, ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਂਝੇ ਥੜੇ ਦੇ ਦਵਿੰਦਰ ਸਿੰਘ ਜੀ ਪਿਸ਼ੌਰ, ਪੂਰਨ ਸਿੰਘ ਖਾਈ, ਜਗੀਰ ਸਿੰਘ ਜੀ ਤੇ ਹੋਰ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚੋਂ ਆਏ ਕਾਮਿਓ, ਮੈਂ 10 ਕੁ ਮਿੰਟ ਹੁਣ ਗੱਲਬਾਤ ਛੱਡ ਦਿਓ ਕਿਰਪਾ ਕਰਕੇ। ਆਪਾਂ ਦਵਿੰਦਰ ਜੀ ਦੀਆਂ ਗੱਲਾਂ ਸੁਣਨੀਆਂ ਨੇ ਇਸ ਤੋਂ ਬਾਅਦ। ਇੱਕ ਤਾਂ ਇਹ ਹੈ ਕਿ ਆਹ ਵੀਰਾਂ ਤੋਂ ਸਿੱਖੀਏ ਕੁਛ, ਕਿਸਾਨ ਵੀਰਾਂ ਤੋਂ। ਦੇਖੋ, ਜਦੋਂ ਸੰਘਰਸ਼ ਕਰਦੇ ਹਾਂ, ਅੰਦੋਲਨ ਕਰਦੇ ਹਾਂ, ਸਾਰੇ ਰਸਤੇ ਸਰਕਾਰ ਕੋਲੇ ਖੁੱਲ੍ਹੇ ਹੁੰਦੇ। ਇਹ ਮਤ ਸੋਚੋ ਵੀ ਇਹ ਸੌਖੇ ਜੇ ਕੁਛ ਮਿਲ ਜੂ, ਛੁੱਟੀਆਂ ਲੈ ਕੇ ਘਰਾਂ 'ਚ ਬੈਠੇ ਨੇ। ਇਹ ਠੀਕ ਬਿਰਤੀ ਨਹੀਂ, ਨਿੱਜੀ ਬਿਰਤੀ ਹੈ ਇਹ, ਪਸ਼ੂ ਬਿਰਤੀ ਵੀ ਕਹਿ ਸਕਦੇ ਹਾਂ। ਪਸ਼ੂ ਆਪਦੇ ਖਾਤਰ ਹੀ ਸੋਚਦਾ ਬਸ, ਦੂਜੇ ਬਾਰੇ ਨਹੀਂ ਸੋਚਦਾ। ਸਾਂਝੀ ਬਿਰਤੀ ਹੈ ਕਿ ਅਸੀਂ ਜੋ ਸਮੱਸਿਆਵਾਂ ਆ ਰਹੀਆਂ ਨੇ, ਉਹਦੇ ਬਾਰੇ ਇਕੱਠੇ ਹੋ ਕੇ ਮਿਲ ਬੈਠ ਕੇ ਕਿਵੇਂ ਸੋਚੀਏ। ਕਿਸਾਨ ਵੀਰ ਊਈਂ ਨਹੀਂ ਆਏ ਆਪਣੇ 'ਚ, ਅਸੀਂ ਊਈਂ ਨਹੀਂ ਆਏ ਇੱਥੇ। ਸਾਨੂੰ ਪਤਾ ਸਾਡਾ ਵੀ ਦਰਦ ਇਹਦੇ ਨਾਲ ਜੁੜਿਆ ਹੋਇਆ, ਕਿਸਾਨੀ ਦਾ ਦਰਦ ਜੁੜਿਆ ਹੋਇਆ ਕਿ ਸਾਨੂੰ ਕੌਣ ਮੁਫਤ ਬਿਜਲੀ ਦੇਊ। ਪ੍ਰਾਈਵੇਟ ਵਾਲੇ ਤਾਂ ਐਡੇ ਐਡੇ ਫੰਡ ਚੱਕ ਲੈਂਦੇ ਨੇ ਤੇ ਨਾਲ ਦੀ ਨਾਲ ਜ਼ਮੀਨਾਂ ਤੇ ਜਦੋਂ ਅੱਖ ਹੋਵੇ ਉਹਨਾਂ ਦੀ, ਤੇ ਫਿਰ ਇਹ ਇਹਨਾਂ ਨੂੰ ਵੀ ਪਤਾ ਵੀ ਸਾਨੂੰ ਟੀਫਨ ਚੁਕਾਉਣਗੇ। ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਜੇ ਅਦਾਰਾ ਨਾ ਰਿਹਾ, ਸਾਡਾ ਕੀ ਬਣੂ, ਸਾਥੋਂ ਟੀਫਨ ਵੀ ਨਹੀਂ ਚੱਕੇ ਜਾਣੇ। ਸੋ ਮੇਰੇ ਕਹਿਣ ਦਾ ਮਤਲਬ, ਵੀਰੋ, ਗੁੱਸਾ ਨਾ ਮੰਨਿਓ ਇਸ ਚੀਜ਼ ਦਾ। ਇੱਕ ਤਾਂ WhatsApp ਵਾਲੀ ਖੁਦਗਰਜ਼ੀ ਥੋੜ੍ਹੀ ਜਿਹੀ ਕੱਢ ਕੇ ਨਾ, WhatsApp ਵਾਲੀ ਲੜਾਈ ਬੜੀ ਦੇਖਦੇ ਹਾਂ ਅਸੀਂ ਨਾ, ਹੁਣ ਨਹੀਂ ਚੱਲਦੀ ਇਹ WhatsApp ਵਾਲੀ। ਹੁਣ ਲੜਾਈ ਚੱਲੂ ਇੱਥੇ ਬੈਠ ਕੇ, ਲੜਾਈ ਚੱਲੂਗੀ ਕਿਸਾਨਾਂ 'ਚ ਬੈਠ ਕੇ, ਲੜਾਈ ਚੱਲੂ ਮਜ਼ਦੂਰਾਂ 'ਚ ਬੈਠ ਕੇ, ਹੱਕੀ ਮੰਗਾਂ ਮੰਗਣ ਵਾਲਿਆਂ 'ਚ ਬੈਠ ਕੇ, ਤੇ ਇੱਕ ਬਦਲਾਅ ਦੀ ਲੜਾਈ ਚੱਲੂ ਹੁਣ, ਬਚਾਓ ਦੀ ਲੜਾਈ ਨਹੀਂ ਹੁਣ ਚੱਲਣੀ। ਕੁਛ ਨਹੀਂ ਬਚਾ ਸਕਦੇ ਬਚਾਓ ਨਾਲ। ਬਚਾਅ ਦੀ ਲੜਾਈ ਕੀ ਹੈ ਆਪਣੀ? ਮੰਗਾਂ ਮੰਨ ਲਓ ਜੀ, ਬਚਾਅ ਹੋ ਗਿਆ, ਮੰਨ ਲੈਣਗੇ। 2021 ਚ 15 ਦਿਨ ਸੰਘਰਸ਼ ਕੀਤਾ ਆਪਾਂ, ਮਨਾਈਆਂ। ਉਦੋਂ ਮੈਂ ਮਹਿਕਮੇ ਸੀ, ਏਕਤਾ ਮੰਚ ਦੇ ਮੈਂਬਰ ਸੀ ਪੰਜਾਬ ਦੇ, ਦਵਿੰਦਰ ਪੂਰਨ ਸਿੰਘ ਜੀ, ਸਾਨੂੰ ਪਤਾ ਹੈ ਕਿਹੜੀਆਂ ਹਾਲਤਾਂ 'ਚ ਉੱਥੇ ਪਟਿਆਲੇ 15 ਦਿਨ ਲਗਾਤਾਰ ਜਦੋਂ ਆਪਣਾ ਸੰਘਰਸ਼ ਚੱਲਿਆ। 24 ਦੇ ਵਿੱਚ, ਸਤੰਬਰ ਦੇ ਵਿੱਚ ਆਪਾਂ ਆਹੀ ਕੁਛ ਕੀਤਾ ਸੀ ਤੇ ਘੱਟੋ ਘੱਟ 15 ਸਰਕੂਲਰ ਕਰਵਾਏ ਨੇ। ਅੱਜ ਦੀ ਸਥਿਤੀ ਕੁਝ ਹੋਰ ਹੈ। ਅੱਜ ਦੀ ਸਥਿਤੀ ਨਾਲ ਆਪਣੀ ਲੜਾਈ ਵੀ ਹੈ ਅਦਾਰੇ ਨੂੰ ਬਚਾਉਣ ਦੀ, ਨਿੱਜੀਕਰਨ ਰੋਕਣ ਦੀ। ਨਿੱਜੀਕਰਨ ਸਾਡੀਆਂ ਜੇਬਾਂ 'ਚ ਆ ਵੜਿਆ।
ਨਿੱਜੀਕਰਨ ਦਾ ਬਦਲ ਕੀ ਹੋਵੇ, ਇਹ ਵੀ ਇੱਕ ਲੜਾਈ ਹੈ। ਮੌਜੂਦਾ ਸਿਸਟਮ ਦਾ ਬਦਲ ਕੀ ਹੋਵੇ, ਇਹ ਵੀ ਇੱਕ ਬਦਲਾਅ ਦੀ ਲੜਾਈ ਹੋਊਗੀ। ਇਹ ਨਹੀਂ ਚੱਲਦਾ ਜਿਹੜਾ ਹੁਣ ਚੱਲ ਰਿਹਾ, ਇਹ ਨੋਟ ਕਰ ਲਓ ਗੱਲ। ਜਦੋਂ ਸਾਰੇ ਫਿਰਕੇ, ਸਾਰੇ ਮਿਹਨਤੀ ਕੁਛ ਲੋਕ ਦੁਨੀਆ ਦੇ ਅੱਕੇ ਪਏ ਨੇ, ਬਾਈ ਸੁਰਿੰਦਰ ਮੋਹਨ ਗੱਲ ਕਰਕੇ ਗਿਆ ਸੀ 27 ਚ ਬਦਲਾਅ ਲਈ ਤਿਆਰ ਹੋ ਜਾਓ, ਫਿਰ ਕਿਹੜੇ ਨਵੇਂ ਕਿਹੜੇ ਆ ਜਾਣਗੇ ਭਾਈ? ਕਾਂਗਰਸੀਆਂ ਨੂੰ ਲਿਆਓ, ਉਹ ਵੀ ਇਹੀ ਕੁਛ ਕਰਨਗੇ। ਅਕਾਲੀ ਦਲ ਵਾਲੇ ਕਰ ਕੀ ਗਏ ਨੇ ਸਾਰਾ ਕੁਛ ਇੱਥੇ। ਤੀਜੀ ਬੀਜੇਪੀ ਵਾਲੀ ਆ ਗਈ, ਉਹਨੂੰ ਆਪਾਂ 13 ਮਹੀਨੇ ਦੇਖੀ ਆ ਕੀ ਕੁਛ ਕਰਿਆ। ਹਰਿਆਣੇ 'ਚ ਇਹੀ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਰਹੀ ਹੈ, ਜਿਹੜੀ ਇਹ ਛਿੱਤਰ ਖਾ ਕੇ ਇਹਨੇ ਵਾਪਸ ਲਈ ਹੈ। ਸੋ ਮੇਰੇ ਕਹਿਣ ਦਾ ਮਤਲਬ ਹੀ ਹੈ, ਮੈਂ ਤਾਂ ਇੰਨੀ ਕੁ ਗੱਲ ਕਰੂੰ, ਟਾਈਮ ਘੱਟ ਹੈ, ਦੋ ਬੁਲਾਰੇ ਹੋਰ ਬੋਲਣੇ ਨੇ, ਕਿ ਆਪਾਂ ਸੁਚੇਤ ਹੋ ਕੇ, ਕਿਸਾਨ ਵੀਰਾਂ ਦਾ ਗਿਲਾ ਹੁੰਦਾ ਕਿ ਜਦੋਂ ਉਹ ਸੰਘਰਸ਼ ਚੱਲ ਕਰਦੇ ਨੇ, ਅਸੀਂ ਕਹਿੰਦੇ ਹਾਂ ਅਸੀਂ ਉਹਨਾਂ ਤੋਂ ਕੀ ਲੈਣਾ, ਅਸੀਂ ਬਹੁਤ ਕੁਝ ਲੈਣਾ ਉਹਨਾਂ ਤੋਂ, ਅਸੀਂ ਇਕੱਲੇ ਇਸ ਅਦਾਰੇ ਨੂੰ ਨਹੀਂ ਬਚਾ ਸਕਦੇ। ਉਹਨਾਂ ਦੇ ਹਿੱਤ ਜਦੋਂ ਜੁੜੇ ਨੇ, ਸਾਡੇ ਨਾਲ ਖੜਨਗੇ, ਕਿਸਾਨ ਜਥੇਬੰਦੀਆਂ ਖੜਨਗੀਆਂ, ਮਜ਼ਦੂਰ ਜਥੇਬੰਦੀਆਂ ਖੜਨਗੀਆਂ, ਸਾਰੇ ਖਪਤਕਾਰ ਸਾਡੇ ਨਾਲ ਖੜਨਗੇ ਕਿ ਆਹ ਸਮਾਰਟ ਮੀਟਰ ਐਰਾ ਵਗੈਰਾ ਜੋ ਤੁਸੀਂ ਕੰਪਨੀਆਂ ਦੀ ਰਾਹ ਪੱਧਰਾ ਕਰ ਰਹੇ ਹੋ, ਸਾਨੂੰ ਮਨਜ਼ੂਰ ਨਹੀਂ। ਤਾਂ ਫਿਰ ਜਿਵੇਂ ਲੈਂਡ ਪਾਲਿਸੀ ਰੱਦ ਹੋਈ ਹੈ, ਉਹ ਕਾਨੂੰਨ ਵੀ ਰੱਦ ਹੋ ਜਾਣਗੇ। ਨਹੀਂ ਇੱਕ ਇੱਕ ਕਰਕੇ ਵਧਣਗੇ ਭਾਈ, ਵਧੇ ਰਹੇ ਨੇ। ਆ ਸੀਐਚਬੀ ਵਾਲੇ ਸਾਥੀ ਉਹ ਪ੍ਰਾਈਵੇਟ ਚੋਂ ਨਿਕਲੇ ਹੋਏ ਨੇ, ਲੋਲੀਪੌਪ ਦਿੱਤਾ ਵੀ ਤੁਹਾਨੂੰ ਰੈਗੂਲਰ ਕਰਾਂਗੇ ਭਰਤੀ 'ਚ। ਆਖਰੀ ਬੇਨਤੀ ਸਾਂਝੇ ਮੋਰਚੇ ਨੂੰ, ਦਵਿੰਦਰ ਸਿੰਘ ਜੀ ਨੋਟ ਕਰ ਲਿਓ, ਖਾਸ ਕਰ ਤੁਹਾਡੇ ਯਾਦ ਹੋ ਉਹ ਮਿਹਨਤ ਜਿਹੜੀ ਤੁਸੀਂ ਕੀਤੀ ਹੈ ਉਦੋਂ 21 ਚ ਆਪਾਂ ਨਾਲ ਹੀ ਸੀ। ਜਿੰਨੀਆਂ ਤਾਂ ਪੈਨਸ਼ਨ ਜਥੇਬੰਦੀਆਂ ਨੇ ਤਾਲਮੇਲ ਕਰ ਲਿਆ ਸਾਰੀਆਂ ਨਾਲ, ਜਿੰਨੀਆਂ ਕੁਲਦੀਪ ਸਿੰਘ ਬਿੱਜੋਕੇ ਵਰਗੇ ਦੀਆਂ ਰਹਿ ਗਈਆਂ ਉਹਦੇ ਨਾਲ ਕਰ ਲਿਆ ਤਾਲਮੇਲ। ਹੁਣ ਉਹ ਗੱਲਾਂ ਤਾਂ ਰਹੀਆਂ ਨਹੀਂ ਵੀ ਨਾ ਲਾਲ ਝੰਡੇ ਵਾਲੇ ਨੂੰ ਬੈਠਣ ਦੇਣਾ, ਨਾ ਲੀਲੇ ਵਾਲੇ ਨੂੰ ਬੈਠਣ ਦੇਣਾ। ਝੰਡੇ ਤਾਂ ਸਾਰਿਆਂ ਨੇ ਇੱਕ ਪਾਸੇ ਰੱਖਤੇ, ਹੁਣ ਤਾਂ ਮਗਰ ਚਿੱਟਾ ਲੱਗਣ ਲੱਗ ਗਿਆ, ਉਹ ਲੱਗ ਰਿਹਾ ਸਾਹਮਣੇ। ਫੇਰ ਹੀ ਸੰਘਰਸ਼ ਜਿੱਤੇ ਜਾਣਗੇ, ਫੇਰ ਹੀ ਇਸ ਅਦਾਰੇ ਨੂੰ ਬਚਾਇਆ ਜਾ ਸਕੂ। ਅਦਾਰਾ ਨਾ ਬਚਿਆ, ਨਾ ਸਾਡੀਆਂ ਪੈਨਸ਼ਨਾਂ, ਨਾ ਤੁਹਾਡੀਆਂ ਤਨਖਾਹਾਂ। ਜਦੋਂ ਕਿਸੇ ਅਡਾਨੀ ਅੰਬਾਨੀ ਦਾ ਇਹ ਹੋ ਗਿਆ ਤਾਂ ਚੰਡੀਗੜ੍ਹ ਵਾਲੇ ਕਰਨਗੇ ਕਿ ਤੇਰੇ ਨੰਬਰ ਕਿੰਨੇ ਬਣੇ ਨੇ। QR ਨਹੀਂ ਲਿਖਦੇ ਉਹ, ਅੱਜ ਦਿਨ 'ਚ ਕਿੰਨੇ ਨੰਬਰ ਬਣੇ ਨੇ, ਮਹੀਨੇ ਦੇ ਨੰਬਰ ਟੋਟਲ ਕਰਦੇ ਨੇ। ਬਾਹਰਲੇ ਕੈਨੇਡਾ ਵਾਲਿਆਂ ਨੂੰ ਪੁੱਛ ਲਓ ਜਾ ਕੇ, ਜੇ ਇੱਕ ਐਕਸੀਡੈਂਟ ਕਰਦੇ ਨੇ, ਇੱਕ ਸਾਲ PR late ਹੋ ਜਾਂਦੀ ਹੈ ਉਹਦੀ। ਇਹੀ ਕੁਛ ਉਰੇ ਤੁਹਾਡੇ ਨਾਲ ਕਰਨਗੇ। ਸੋ ਅਦਾਰਿਆਂ ਨੂੰ ਬਚਾਉਣ ਦੀ ਲੜਾਈ ਕਿਸਾਨੀ ਮੰਗਾਂ ਦੇ ਨਾਲ, ਮਜ਼ਦੂਰਾਂ ਦੀ ਮੰਗਾਂ ਸਾਰੀਆਂ ਸਾਂਝੀਆਂ ਕਰਨ ਦੇ ਲਈ ਦਵਿੰਦਰ ਸਿੰਘ ਥੋੜ੍ਹਾ ਜ਼ੋਰ ਲਾ ਦੇ ਹੋਰ, ਬਹੁਤ ਮਿਹਨਤ ਕੀਤੀ ਹੈ ਤੇ ਪੂਰਨ ਸਿੰਘ ਜੀ ਕਰ ਰਹੇ ਨੇ ਮਿਹਨਤ ਨਾਲ, ਸਾਰੇ ਸਾਥੀ ਕਰ ਰਹੇ ਨੇ, ਵਧਾਈ ਦੇ ਪਾਤਰ ਨੇ, ਸਾਰੇ ਆਪਦੇ ਗਿਲੇ ਸ਼ਿਕਵੇ ਛੱਡ ਕੇ ਇਕੱਠੇ ਬੈਠੇ ਨੇ ਤੇ ਆਉਣ ਵਾਲੀ ਸਾਂਝੀ ਲੜਾਈ ਆਪਾਂ ਲੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਨਾਅਰੇ ਲਾਓ ਉੱਚੇ ਬਾਹਾਂ ਕਰਕੇ ਥੋੜ੍ਹਾ ਜਿਹਾ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਬੋਰਡ ਦੀ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਢਾਂਚੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਮਾਏਦਾਰੀ ਢਾਂਚਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਘੋਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ!